ਸਤਿ ਸ਼੍ਰੀ ਅਕਾਲ ਜੀ ਮੈਂ ਗੁਰਵਿੰਦਰ ਸਿੰਘ ਬਾਜਵਾ ਮੁਖ ਸੇਵਾਦਾਰ ਜੰਗੇਨੋਟ ਫਾਰਮਰ ਗਰੁੱਪ ਸਾਰਿਆਂ ਤੋਂ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਸਾਡੇ ਜਿਹੜੇ ਪੰਜਾਬ ਦਾ ਬਹੁਤ ਹੀ ਵੱਡਾ ਤੇ ਮਹਾਨ ਇਤਿਹਾਸਕ ਪਿੰਡ ਮਹਾਰਾਜ ਬਿਠਿੰਡੇ ਤੋਂ ਸਾਡੇ ਵੀਰ ਆਏ ਨੇ 6 ਜਣੇ ਸਾਡਾ ਵੀਰ ਗੁਰਪ੍ਰੀਤ ਆ ਸਾਡੇ ਸਰਪੰਚ ਸਾਹਿਬ ਨਾਲ ਹੋਰ 4 ਜਣੇ ਆਏ ਆ ਉਸ ਤੋਂ ਇਲਾਵਾ ਚੰਡੀਗੜ੍ਹ ਤੋਂ ਸਾਡੇ ਮੇਜਰ ਵਿਕਰਮ ਬਾਜਵਾ ਜੀ ਸਰਦਾਰ ਅਮਰਜੀਤ ਸਿੰਘ ਦੀਵਾਲੀਆ ਉਹਨਾਂ ਨਾਲ ਇੱਕ ਟੀਮ ਆਈ ਆ ਮੈਂ ਪੰਜਾਬੀ ਤੋਂ ਆਪਾਂ ਜਿਹੜੇ ਇਸ ਏਰੀਆ 'ਚ ਖੜੇ ਆ ਇਹ ਪਿੰਡ ਹੈਗਾ ਨਵੀਂ ਨਗਰ ਇਹ ਉਹ ਪਿੰਡ ਆ ਤੇ ਮੇਰੇ ਪਿੱਛੇ ਜੀ ਵਾਲਾ ਤੁਹੀਂ ਇਲਾਕਾ ਦੇਖ ਰਹੇ ਜੀ ਤੁਹਾਨੂੰ ਜਿਹੜਾ ਪਹਿਲਾਂ ਕਲਾਨੌਰ ਤੋਂ ਇੱਕ ਸਟਾਰਟਿੰਗ ਪੁਆਇੰਟ ਦਿਖਾਇਆ ਸੀਗਾ ਜਿੱਥੇ ਕਲਾਨੌਰ ਤੇ ਰਮਦਾਸ ਹਾਈਵੇ ਨੂੰ ਸੱਕੀ ਇੱਕ ਕ੍ਰਾਸ ਕਰਦੀ ਆ ਉਸ ਸੱਕੀ ਦੇ ਪਾਣੀ ਨੇ ਇਸ ਸਾਰੇ ਇਲਾਕੇ ਨੂੰ ਦਰਿਆ ਦਾ ਰੂਪ ਧਾਰਨ ਕਰ ਲਿਆ ਨੇ ਫਸਲਾਂ ਦੇ ਹਾਲਾਤ ਤੁਸੀਂ ਵੇਖ ਰਹੇ ਜੀ ਬਿਲਕੁਲ ਇਹ ਉਹ ਪੁਆਇੰਟ ਆ ਜਿੱਥੇ ਫਿਰ ਸਾਡੇ ਗਰੁੱਪ ਵੱਲੋਂ ਸਭ ਤੋਂ ਪਹਿਲਾਂ ਰਾਹਤ ਕਾਰਵਾਈਆਂ ਕੀਤੀਆਂ ਗਈਆਂ ਉਹਦੇ ਵਾਸਤੇ ਕਿਸ਼ਤੀਆਂ ਵਰਤੀਆਂ ਇਹਦੀਆਂ ਫੌਜ ਦੀਆਂ ਤੇ ਐਨਡੀਆਰਫ ਦੀਆਂ ਉਹ ਸਾਡੇ ਪ੍ਰਸ਼ਾਸਨ ਦੇ ਵਿੱਚ ਸਾਡੇ ਮੈਂਬਰ ਹੀ ਨੇ ਮੰਡੀ ਬੋਰਡ ਦੇ ਐਸਸੀ ਸਰਦਾਰ ਬਲਦੇਵ ਸਿੰਘ ਬਾਜਵਾ ਉਹਨਾਂ ਦੇ ਸਹਿਯੋਗ ਨਾਲ ਇੰਨਾ ਡੇਰਿਆਂ ਤੱਕ ਆਪਾਂ ਮਦਦ ਪਹੁੰਚਾਉਣ 'ਚ ਕਾਮਯਾਬ ਰਹੇ ਇਸ ਇਲਾਕੇ ਦੀ ਜਿਹੜੀ ਪਹਿਲੀ ਕੈਜੂਐਲਟੀ ਆ ਜਿਹਨੂੰ ਕਹ ਲਓ ਵੀ ਜਿਹੜੀ ਮੌਤ ਹੁੰਦੀ ਆ ਡੁੱਬ ਕੇ ਉਹ ਵੀ ਇੱਥੇ ਹੋਈ ਆ ਉਹ ਚਾਰ ਮੁੰਡੇ ਉਹ ਚਿਤੇ ਰੰਗ ਦੀ ਕੋਠੀ ਦੇ ਵਿੱਚ ਪਾਣੀ ਪਚਾਉਣ ਜਾ ਰਹੇ ਸੀਗੇ ਤੇ ਉੱਥੇ ਇੱਕ ਮੁੰਡਾ ਜਿਹੜਾ ਨਾ ਉਹ ਸੱਕੀ ਦੇ ਵਿੱਚ ਚਲਾ ਗਿਆ ਆਲਰੇਡੀ 5 5 6 6 ਫੁੱਟ ਪਾਣੀ ਸੀ ਤੇ ਉੱਥੇ ਹੋਰ ਡੂੰਗੀ ਉਹਦ ਕੋ ਮੁੜ ਕੇ ਤਰਿਆ ਨਹੀਂ ਗਿਆ ਤੇ ਉਹਦੀ ਬੋਡੀ ਜਿਹੜੀ ਮੁੜ ਕੇ ਐਨਡੀਆਰਐਫ ਨੇ 3 4 ਦਿਨ ਬਾਅਦ ਅੱਗੇ ਜਾ ਕੇ ਡੇਰਾ ਬਟਾਲਾ ਰੋਡ ਦੇ ਲਾਗੇ ਲੱਭੀ ਇਹ ਜਿਹੜੇ 6 ਪਿੰਡ ਆ ਨਵੀਂ ਨਗਰ ਦਬੁਰਜੀ ਰਹੀਮਾਬਾਦ ਤੇ ਜੇ ਮੈਂ ਇੱਧਰ ਨੂੰ ਗੱਲ ਕਰਾਂ ਤੇ ਰਣਸੀਕੇ ਤੱਲਾ ਬਰੀਆਰ ਤੇ ਉਹ ਪਰਾਂ ਸ਼ਾਹਪੁਰ ਰਾਂਪੋਰੀਆ ਤੇ ਉਹ ਸ਼ਾਹਪੁਰ ਵੀ ਸੋਰੀ ਤਲਵੰਡੀ ਆ ਇਹ ਸਾਰੇ ਜਿਹੜੇ ਆ ਇਹਨਾਂ ਨੂੰ ਸੱਕੀ ਡੋਬ ਦੀ ਡੋਬ ਦੀ 10 ਕਿਲੋਮੀਟਰ ਦੀ ਬੈਲਟ ਚ ਅੱਗੇ ਚਲੇਗੀ ਆ ਜਿੱਥੇ ਹੁਣ ਆਪਾਂ ਅੱਗੇ ਚੱਲ ਕੇ ਵੀ ਤੁਹਾਨੂੰ ਡੇਰੇ ਤੋਂ ਬਟਾਲਾ ਰੋਡ ਵਾਲੇ ਪਾਸੇ ਵੀ ਦਿਖਾਵਾਂਗੇ ਫੇਰ ਜਗਾ ਜਗਾ ਹੀ ਤੁਹਾਨੂੰ ਇਹ ਸੱਕੀ ਨਹੀਂ ਮਿਲਦਾ ਇਹ ਸੱਪ ਦੇ ਵਲਵਲੇਵੇਂ ਆਂਗੋ ਆ ਔਰ ਇਹ ਇੱਕ ਗੱਲ ਤੁਹੀਂ ਹੈਰਾਨ ਹੋਵੋਗੇ ਇਹ ਤਕਰੀਬਨ ਕਾਗਜ਼ਾਂ ਦੇ ਵਿੱਚ 125 ਤੋਂ ਲੈ ਕੇ 160 ਫੁੱਟ ਚੌੜੀ ਆ ਤੁਸੀਂ ਵੇਖਿਆ ਹੋਊਗਾ 30 40 50 ਫੁੱਟ ਤੋਂ ਵੱਧ ਚੌੜੀ ਕਿਤੇ ਵੀ ਨਹੀਂ ਤਾਂ ਇੰਨੇ ਉਹ ਜਿਹੜਾ ਮਕੌੜਾ ਪਤਨ ਵਾਲਾ ਪਾਣੀ ਦਰਿਆ ਦਾ ਕੁਛ ਇਹਨੂੰ ਡਾਫ ਲੱਗੀ ਫਿਰ ਅੱਗੋਂ ਜਦੋਂ ਸਾਡੇ ਇਲਾਕੇ ਦੇ ਵਿੱਚ ਤਕਰੀਬਨ ਤੁਸੀਂ ਜਿਹੜੀ ਆ ਉਹ ਮਕੌੜੇ ਤੋਂ ਲੈ ਕੇ ਤੇ ਘੋਨੇ ਵਾਲੇ ਤੱਕ 28 ਜਗ੍ਹਾ ਤੋਂ ਟੁੱਟੀ ਆ ਉਹ ਫਿਰ ਸਾਰਾ ਪਾਣੀ ਆ ਕੇ ਇਹਨਾਂ ਸੱਕੀਆਂ ਦੇ ਵਿੱਚ ਵੜ ਕੇ ਡਾਪ ਲਾ ਕੇ ਉਹਨੇ ਇਹ ਤਬਾਈ ਮਚਾਈ ਗਿਆ ਔਰ ਤੁਸੀਂ ਦੇਖ ਕੇ ਹੁਣ ਹੈਰਾਨ ਹੋਵੋਗੇ ਜਦੋਂ ਇੱਥੇ ਬਗੈਰ ਜ਼ਰੂਰਤੋਂ ਇੰਨੀ ਰਸਰ ਡਿਗਰੀ ਸੀ ਜਿਹਦੀ ਲੋੜ ਨਹੀਂ ਸੀ ਬੜੀ ਉਹਦੇ ਵਿੱਚ ਮਿਸਯੂਜ਼ ਵੀ ਹੋਇਆ ਹਾਂਜੀ ਤੁਸੀਂ ਸਾਡੇ ਆਖੇ ਤੇ ਹੋਲਡ ਕੀਤਾ ਉਹਦਾ ਵੀ ਅਸੀਂ ਧੰਨਵਾਦ ਕਰਦੇ ਆ ਹੁਣ ਤੁਸੀਂ ਦੇਖੋ ਵੀ ਜਿਹੜਾ ਰਾਵੀ ਦਰਿਆ ਆ ਉਹਨੇ ਜਿਹੜਾ ਆਪਣਾ ਇਲਾਕਾ ਮੱਲਿਆ ਜਾਂ ਨੁਕਸਾਨ ਕੀਤਾ ਉਹਦਾ ਕੋਈ ਇੰਨਾ ਦੁੱਖ ਨਹੀਂ ਆ ਉਹਨੇ ਆਪਣੇ ਏਰੀਆ ਦੇ ਵਿੱਚ ਦਰਿਆ ਆਪਣਾ ਏਰੀਆ ਲੈਂਦੇ ਹੁੰਦੇ ਆ ਹਾਂਜੀ ਪਰ ਆ ਜਿਹੜੇ ਲੋਕ ਨੇ ਜਿਨ੍ਹਾਂ ਦਾ ਨਾਂ ਕੋਈ ਦਰਿਆ ਨਾ ਵਾਸਤਾ ਨਾ ਇਹਨਾਂ ਨੇ ਦਰਿਆ ਵੇਖਿਆ ਦਰਿਆ ਇਹਨਾਂ ਤੋਂ 15 20 ਕਿਲੋਮੀਟਰ ਦੂਰ ਵਗੰਡਿਆ ਜੀ ਇਹਨਾਂ ਨੂੰ ਬਸ ਉਹ ਜਿਹੜੀ ਯੋਜਨਾਬੰਦੀ ਦੀ ਘਾੜ ਕਹ ਲਓ ਤੇ ਜਿਹੜੀਆਂ ਚੀਜ਼ਾਂ ਜਾਂ ਕਹ ਲਓ ਵੀ ਜਿਹੜੀ ਦਵਾਈ ਹੀ ਉਹ ਇਹਨਾਂ ਵਾਸਤੇ ਰੋਗ ਬਣ ਗਈ ਜਿਹੜਾ ਇਹਨਾਂ ਦਾ ਪਾਣੀ ਕੱਢਣ ਲਈ ਡਰੇਨ ਸਿਸਟਮ ਆ ਜੀ ਉਹ ਹੀ ਇਹਨਾਂ ਦਾ ਦੁਸ਼ਮਣ ਬਣ ਗਿਆ ਬਰਸਾਤੀ ਨਾਲੇ ਸੀ ਹਾਂ ਬਰਸਾਤੀ ਨਾਲਾ ਕਿਉਂਕਿ ਉਹਦੇ ਵਿੱਚ ਬਹੁਤ ਕੁਝ ਆਉਂਦਾ ਅੱਗੇ ਜਾ ਕੇ ਤੁਸੀਂ ਦੇਖੋਗੇ ਵੀ ਜਿਹੜੇ ਹਾਈਵੇ ਬਣ ਰਹੇ ਆ ਜਾਂ ਬਣੇ ਆ ਭਾਤਮਾਲਾ ਦੇ ਕਲਾਨੌਰ ਤੋਂ ਡੇਰੇ ਆਲਾ ਡੇਰੇ ਤੋਂ ਬਟਾਲੇ ਆਲਾ ਡੇਰੇ ਤੋਂ ਫਤਿਹਗੜ ਚੂੜੀਆਂ ਵਾਲਾ ਡੇਰੇ ਤੋਂ ਰਮਦਾਸ ਵਾਲਾ ਰਮਦਾਸ ਤੋਂ ਫਤਿਹਗੜ ਚੂੜੀਆਂ ਵਾਲਾ ਰਮਦਾਸ ਤੋਂ ਅਜਨਾਲੇ ਵਾਲਾ ਉਹਦੇ ਵਿੱਚ ਜਿਹੜੇ ਨਿਕਾਸੀ ਪੂਲੀਆਂ ਜਾਂ ਨਿਕਾਸੀ ਪੋਲ ਜਿਹੜਾ ਪਿਲਰ ਸਿਸਟਮ ਫਲੱਡ ਪ੍ਰੋਨ ਏਰੀਆ ਦਾ ਹੋਣਾ ਚਾਹੀਦਾ ਉਹ ਨਹੀਂ ਸੀ ਉਹ ਡੱਕ ਲੱਗ ਲੱਗ ਕੇ ਜਿੱਥੇ ਕਹਿ ਲਓ ਉਹ ਵੀ 1988 ਦੇ ਵਿੱਚ ਇੱਕ 3-4 ਫੁੱਟ ਦੇ ਪਾਣੀ ਦੀ ਲਹਿਰ ਆਈ ਤੇ ਆਪਣੀ ਵੇਗ ਦੇ ਵਿੱਚ ਮੋਮੈਂਟਮ ਚ ਚਲੀ ਗਈ ਸੀ ਹੁਣ ਉਹਨਾਂ ਨੇ ਵੱਜ ਵੱਜ ਕੇ ਨਾ ਡੋਬ ਡੋਬ ਕੇ ਲੋਕਾਂ ਦੇ ਘਰਾਂ ਦਾ ਮਕਾਨਾਂ ਦਾ ਜਾਨਵਰਾਂ ਦਾ ਨੁਕਸਾਨ ਕਰਕੇ ਸਪੀਡ ਬੜੀ ਸੀ ਤੇ ਪਾਣੀ ਦੀ ਵੋਲਿਊਮ ਬੜੀ ਸੀ ਇਸ ਕਰਕੇ ਫਸਲਾਂ ਤੁਸੀਂ ਆਪ ਦੇਖ ਲੋ ਇਹ ਤੇ 100% ਹੁਣ ਰੋਲਾ ਇਹ ਆ ਕਿ ਆ ਤੁਸੀਂ ਸਾਰੇ ਮਹਾਰਾਜਪਿੰਡ ਵਾਲੇ ਸਾਰੇ ਬੜੇ ਐਕਸਪਰਟ ਵਾਈਵਾਨ ਨੇ ਪੰਜਾਬ ਕੀ ਤੁਹਾਨੂੰ ਦਿੱਲੀ ਤੱਕ ਜਾਣਦੇ ਲੋਕ ਹੁਣ ਮੈਂ ਤੁਹਾਡੇ ਕੋਈ ਇਹ ਜਾਨਣਾ ਚਾਹਣਾ ਆ ਆਪਣੇ ਵੀਰਾਂ ਦੀ ਤਾਂ ਹੀ ਸਲਾਹ ਰਹਿ ਰਹੀ ਵੀ ਦੇਖੋ ਆ ਜਿਹੜਾ ਇੰਨਾ ਮਲਬਾ ਆ ਫਸਲ ਦਾ ਇਹਦਾ ਕੀ ਕਰਾਂਗੇ ਆਪਾਂ ਇਹੋ ਹੀ ਕੋਸ਼ਿਸ਼ ਕਰ ਰਹੇ ਆਂ ਵੀ ਇਹਨੂੰ ਵਾਈ ਜੋਗ ਬਣਾ ਕੇ ਤੇ 25 ਅਕਤੂਬਰ ਤੋਂ ਕਣਕ ਬਿਜਨੀ ਸ਼ੁਰੂ ਕਰੀਏ ਤੇ 25 ਨਵੰਬਰ ਤੱਕ ਜਿੰਨਾ ਕੁ ਅਸੀਂ 1000 ਏਕੜ ਦਾ ਅਸੀਂ ਲਾਇਆ ਆ ਜੀ ਸੇਵਾ ਮਹਾਰਾਜ ਨੇ ਤੇ 1500 ਏਕੜ ਦੋ ਸੰਸਥਾਵਾਂ ਹੋ ਰਿਆ ਇੱਧਰ ਅੱਗੇ ਤੁਹਾਨੂੰ ਉੱਥੇ ਲੈ ਕੇ ਚੱਲਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ ਉਹਨਾਂ ਕੋਲ ਲਾਵਾਂਗੇ ਇਹੀ ਗੱਲ ਮੈਂ 2 ਤਰੀਕ ਨੂੰ 2 ਸਤੰਬਰ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਕਹੀ ਸੀ ਕਿ ਇੱਥੇ ਰਸਦ ਨਾ ਲੈ ਕੇ ਆਓ ਨੁਕਸਾਨ ਜਿਹੜਾ ਉਹ 100% ਜ਼ਿੰਮੇਵਾਰ ਭਾਈਚਾਰੇ ਦਾ ਹੋਇਆ ਕਿਸਾਨਾਂ ਦਾ ਜੀ ਤੇ ਜਦੋਂ ਇਹਨਾਂ ਨੂੰ ਮਦਦ ਦੀ ਲੋੜ ਪੈਣੀ ਆ ਉਦੋਂ ਕੋਈ ਨਹੀਂ ਲੱਭਣਾ ਉਹੀ ਗੱਲ ਹੋਈ ਆ ਫਲੱਡ ਟੂਰਿਜ਼ਮ ਖਤਮ ਹੋ ਗਿਆ ਫੋਟੋ ਮੈਨੀ ਆ ਖਤਮ ਹੋ ਗਿਆ ਯੂਟਿਊਬਰ ਰੀਲਾਂ ਵਾਲੇ ਗਏ ਹੁਣ ਇੱਥੇ ਮਸ਼ਕ ਆ ਮੱਖੀ ਆ ਮੱਛਰ ਆ ਪੜਾਸ ਆ ਸਣਾਦ ਆ ਇਹਦੇ ਵਿੱਚ ਤੇ ਜਿਹੜੇ ਖੁਦ ਕਿਸਾਨ ਨੇ ਉਹੀ ਦਰਦੀ ਆਉਣਗੇ ਤੇ ਇਹੋ ਹੀ ਅੰਦਾਜ਼ਾ ਲਾਉਣਗੇ ਐਂ ਮੋٹے ਦੌਰ ਦੇ ਅੰਦਾਜ਼ਾ ਲਾਇਆ ਵੀ 5000 ਰੁਪਏ ਕਿਲੇ ਦਾ ਖਰਚੋ ਜ਼ਰੂਰੀ ਨਹੀਂ ਮੈਨੂੰ ਲੱਗਦਾ ਪੰਜ ਕਈ ਜਗ੍ਹਾ ਪੰਜ ਦੀ ਥਾਂ 10 ਵੀ ਹੋ ਸਕਦਾ ਪਰ ਅਸਲੀ ਸਫਲਤਾ ਹੀ ਇਹ ਹੋਊਗੀ ਤੇ ਇਹਨਾਂ ਲੋਕਾਂ ਦੀ ਸੈਲਫ ਰਿਸਪੈਕਟ ਤੇ ਇਹਨਾਂ ਦੀ ਮਦਦ ਦੇਹੁ ਹੋਊਗੀ ਪੀ ਆਪਾਂ ਇਹਨਾਂ ਨੂੰ ਕਮ ਸੇ ਕਮ ਇੱਕ ਫਸਲ ਦਾ ਗਈ ਆ ਦੂਜੀ ਫਸਲ ਬੀਜ ਦੇ ਕਰ ਦੀਏ ਉਹਨੂੰ ਪਲਦੀ ਕਰ ਦੀਏ ਤਾਂ ਤਾਂ ਚਾਰ ਦਾਣੇ ਇਹਨਾਂ ਨੇ ਆਉਣ ਇਹਨਾਂ ਦੀ ਵੀ ਭਾਵਨਾ ਬਣੀ ਰਵੇ ਬਾਕੀ ਜਿਹੜੇ ਕਾਰਨ ਆ ਜਿਹੜੇ ਲੋਕਲ ਲੈਵਲ ਤੇ ਲੋਕਾਂ ਦੀਆਂ ਲਾਪਰਵਾਹੀਆਂ ਸਰਕਾਰ ਦੀਆਂ ਲਾਪਰਵਾਹੀਆਂ ਨੈਸ਼ਨਲ ਹਾਈਵੇ ਥੋਰਟੀ ਦੀਆਂ ਲਾਪਰਵਾਹੀਆਂ ਆ ਜਿਹੜੇ ਸਰਕਾਰ ਦੇ ਮਹਿਕਮੇ ਆ ਦਰਿਆਵਾਂ ਨੂੰ ਡਰੇਨਾਂ ਨੂੰ ਖਾਲਣ ਵਾਲੇ ਉਹ ਆਪਣੀ ਜਗ੍ਹਾ ਆ ਉਹ ਦੋ ਚਾਰ ਦਿਨ ਦਾ ਰੌਲਾ ਆ ਉਹ ਫਸ ਮੁੱਕ ਜਾਣਾ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਇਹ ਜਿਹੜਾ ਕੰਮ ਸਰਕਾਰ ਦੇ ਕਰਨ ਵਾਲਿਆ ਉਹ ਤੁਸੀਂ ਆ ਪੂਰੇ ਲੋਕ ਪੂਰੇ ਆਪਣੀ ਲੋਡ ਨੂੰ ਕਿਉਂਕਿ ਉਹ ਅਪਰੋਚ ਰਸਤੇ ਆ ਉਹਨਾਂ ਰਹੀਂ ਹੀ ਅਗਲੀਆਂ ਫਸਲਾਂ ਤੱਕ ਜਾਣਾ ਜਾਂ ਜੇ ਪਾਣੀ ਕੱਲ ਨੂੰ ਕਿਤੇ ਫੇਰ ਮਾੜਾ ਮੋਟਾ ਆ ਗਿਆ ਤੇ ਫਿਰ ਤਾਂ ਕਣਕ ਵੀ ਨਹੀਂ ਬੀਜੀ ਜਾਣੀ ਬਾਕੀ ਦੂਜੀ ਗੱਲ ਐ ਵੀ ਪੰਜਾਬ ਇੱਕ ਐਸੀ ਜਗ੍ਹਾ ਆ ਕਿ ਆਪਣੇ ਆਪ ਦੇ ਵਿੱਚ ਕਿ ਸਰਕਾਰ ਐ ਜੇ ਸਰਕਾਰ ਦੇ ਸਿਰ ਤੇ ਰਹਿੰਦੇ ਤੇ ਫਿਰ ਉਹਨਾਂ ਡੇਰਿਆਂ ਤੱਕ ਪਾਣੀ ਵੀ ਨਾ ਪਹੁੰਚਦਾ ਠੀਕ ਹੈ ਜੀ ਮੈਂ ਬਠਿੰਡੇ ਵਾਲਿਓ ਮੈਂ ਰਾਜ ਵਾਲਿਓ ਤੁਹਾਡਾ ਵੀ ਬੜਾ ਧੰਨਵਾਦ ਹੈ ਤੇ ਮੈਂ ਪੰਜਾਬੀ ਵਾਲਿਆਂ ਦਾ ਵੀ ਬੜਾ ਧੰਨਵਾਦੀ ਆ ਬਾਈ ਉਸ ਵੇ ਇੱਕ ਗੱਲ ਹੋਰ ਵੀ ਸਰਕਾਰ ਨੇ ਜਾਂ ਕਿਸੇ ਪ੍ਰਾਈਵੇਟ ਸੰਸਥਾ ਨੇ ਇਹਦਾ ਕੋਈ ਪਮੈਸ਼ ਕਢਵਾਈ ਆ ਜਾਂ ਵੀ ਕਿੰਨਾ ਏਰੀਆ ਜਿਹੜਾ ਬਰਬਾਦ ਹੋਇਆ ਇਸ ਏਰੀਆ ਦਾ ਦੇਖੋ ਗਰਦੌਰੀ ਦੇ ਆਰਡਰ ਨੇ ਜੀ ਚਿੱਤ ਤੱਕ ਕਿਉਂਕਿ ਅਸੀਂ ਇੱਕ ਗਰੁੱਪ ਦੇ ਤੌਰ ਤੇ ਜੰਗਨੋਟ ਫਾਰਮਰ ਗਰੁੱਪ ਸਾਡਾ ਜਿਹੜਾ ਵਾ ਉਹ ਖੇਤੀਬਾੜੀ ਵਿਭਾਗ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਬਾਗਬਾਨੀ ਵਿਭਾਗ ਦੇ ਨਾਲ ਬਹੁਤ ਕਲੋਜ਼ ਹੋ ਕੇ ਕੰਮ ਕਰਦਾ ਆ ਕਿਉਂਕਿ ਉਹਨਾਂ ਨੂੰ ਸਾਡੀ ਲੋੜ ਪੈਂਦੀ ਹੈ ਇਸ ਕਰਕੇ ਗੁਰਦਾਸਪੁਰ ਦਾ ਮੈਂ ਤੁਹਾਨੂੰ ਦੱਸ ਸਕਦਾ ਆ ਕਿ ਗੁਰਦਾਸਪੁਰ ਦੇ ਵਿੱਚ 1,70,000 ਹੈਕਟੇਅਰ ਰਕਬੇ 'ਚੋਂ ਮੋਟੇ ਤੌਰ ਤੇ ਜਿਹੜਾ ਖੇਤੀਬਾੜੀ ਵਾਲਿਆਂ ਦਾ ਸਰਵੇਓ ਇਹ ਕਹਿ ਰਿਹਾ ਆ ਕਿ 50,000 ਹੈਕਟੇਅਰ 1 ਹੈਕਟੇਅਰ ਮਤਲਬ 2.5 ਕਿੱਲਾ ਉਹ ਉਹ ਖਤਮ ਆ ਡੰਗਰਾਂ ਦੀ ਲਿਸਟ ਵੱਖਰੀ ਆ ਕੋਠਿਆਂ ਦੀ ਵੱਖਰੀ ਆ ਪਰ ਬਾਹਰੋਂ ਵੇਖਣ ਨੂੰ ਤੁਸੀਂ ਹੁਣ ਕਲਾਨੌਰ ਤੋਂ ਵੇਖ ਰਹੇ ਹੋ ਨਾ ਲੱਗਦਾ ਵੀ ਇਹ ਤੇ ਫਸਲਾਂ ਹਰੀ ਭਰੀ ਆ ਹੁਣ ਇਹਦੀ ਗਰਦਾਵਰੀ ਇਹ ਪਿੰਡ ਵਾਲੇ ਲੋਕਾਂ ਨੂੰ ਵੀ ਪੁੱਛਾਂਗੇ ਤੁਸੀਂ ਆਪ ਵੀ ਪੁੱਛਿਓ ਕਿ ਕਿੰਨੇ ਕਜੇ ਗਰਦਾਵਰੀ ਵਾਲ ਆਇਆ ਵਾ ਇੱਕ ਚੀਜ਼ ਹੋ ਰਿਆ ਜਿਨ੍ਹਾਂ ਦੇ ਵਿਚਾਰਿਆਂ ਦੇ ਕੋਈ 10% ਦਾਣੇ ਵੀ ਉੱਤੇ ਬਚੇ ਹਨ ਪੱਕੀ ਦੇ ਉਹ ਚੇਨ ਵਾਲੀਆਂ ਕੰਬਾਈਨਾ ਆਈਆਂ ਆ ਤੁਹਾਡੇ ਵਾਲੇ ਪਾਸਿਓ ਮਾਲਵੇ ਵਾਲੇ ਪਾਸਿਓ ਹਰਿਆਣੇ ਤੋਂ ਉਹਨਾਂ ਨੇ ਉਹਦੇ ਨਾਲ ਉਹ ਜਿੱਥੇ 25 ਕੁਇੰਟਲ ਨਿਕਲਨੇ ਇਹ ਕਿਸੇ ਨੂੰ 2 ਕੁਇੰਟਲ 5 ਕੁਇੰਟਲ ਮਿਲੇ ਆ ਹੁਣ ਇਹਨਾਂ ਨੇ ਉਹ ਵੀ ਨਹੀਂ ਮੁਆਵਜ਼ੇ ਚ ਪਾਉਣੇ ਮੁਆਵਜ਼ੇ ਦੀ ਖੇੜ ਇੱਕ ਵੱਖਰੀ ਆ ਉਹ ਤੇ 2023 ਵਾਲਾ ਨਹੀਂ ਇਹ ਤੱਕ ਮਿਲਿਆ ਉਹ ਤੇ 6500 ਰੁਪਈਆ ਮਿਲਿਆ ਚੰਦ ਬੰਦਿਆਂ ਨੂੰ ਹੁਣ ਇੰਨਾ ਮੋٹے ਤੌਰ ਤੇ ਜਿਹੜੇ ਤੁਹਾਡੇ ਵਰਗੇ ਬੰਦਿਆਂ ਦੇ ਆਪਣੇ ਅੰਦਾਜ਼ੇ ਆ 6 ਲੱਖ ਕਿੱਲੇ ਦੇ ਵਿੱਚ ਖਰਾਬੀ ਹੈ ਠੀਕ ਹੈ 6 ਲੱਖ ਕਿੱਲੇ ਦੀ ਖਰਾਬੀ ਦਾ ਕਿੰਨੇ ਮਾਗਜਾ ਦੇਣਾ ਬਿਲਕੁਲ ਇਧਰੋਂ ਤੁਸੀਂ ਸਾਰਾ ਕੁਝ ਤੁਹਾਡੇ ਸਾਹਮਣੇ ਆ ਬਿਲਕੁਲ ਜੀ ਤੇ ਅਜੇ ਅੰਮ੍ਰਿਤਸਰ ਦੀ ਕਹਾਣੀ ਵੱਖਰੀ ਹੈ ਤੇ ਸਿਰਫ ਕੱਲੀ ਗੁਰਦਾਸਪੁਰ ਦੀ ਠੀਕ ਹੈ